ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਹੈਦਰਾਬਾਦ ਗਏ।
ਠੀਕ ਠਾਕ ਹੋ? ਅਸੀਂ ਘੁੰਮ ਰਹੇ ਹਾਂ ਸੰਗਰੂਰ ਤੋਂ ਹੈਦਰਾਬਾਦ ਬਾਈ ਕਾਰ। ਇਸ ਟਾਈਮ ਅਸੀਂ ਹੈਗੇ ਆ ਐਮਪੀ ਦੇ ਵਿੱਚ, ਮੱਧ ਪ੍ਰਦੇਸ਼। ਮਾਹੌਲ ਚੈੱਕ ਕਰੋ ਸਾਰਾ, ਵਿਊ ਚੈੱਕ ਕਰੋ। ਫਿਰ ਰਹੇ ਹਾਂ ਪਹਾੜਾਂ ਦੇ ਵਿੱਚ ਘੁੰਮਦੇ। ਆ ਗੱਡੀ ਖੜੀ ਆ, ਕਿਹੜੀ ਹੋਈ ਇਹ? ਜੇ ਕਿਸੇ ਨੇ ਲੈਣੀ ਹੋਈ ਦੱਸ ਦਿਓ। ਬੀਟ ਹੈ। ਮਾਹੌਲ ਚੈੱਕ ਕਰੋ ਤੁਸੀਂ, ਇੰਨਾ ਸਵਾਦ ਆ ਰਿਹਾ ਬਾਬੇ। ਸਾਨੂੰ ਅੱਜ ਛੇ ਦਿਨ ਹੋ ਗਏ ਬਾਈ ਕਾਰ, ਤਿੰਨ ਜਣੇ ਅਸੀਂ, ਨਾਲ ਪਿੱਛੇ ਸਾਡਾ ਗੁੱਜਰ ਬੈਠਾ ਭਰਾ। ਕਿਉਂ ਗੁੱਜਰਾ, ਕੀ ਹਾਲ ਚਾਲ ਨੇ ਡਾਰਲਿੰਗ?
ਮੇਰੇ ਰੂਪਾ, ਮੇਲਾ ਫਿਰ ਲੱਗੇਗਾ, ਗੁੱਜਰ ਫਿਰ ਆਏਗਾ।
ਉਹ ਦੇਖੋ ਗੁੱਜਰ ਫੇਰ ਆਏਗਾ, ਉਹ ਮਿਲ ਗਿਆ ਕੁਦਰਤੀ, ਦੇਖੋ ਗੁੱਜਰ ਫੇਰ ਆਏਗਾ। ਵਿਊ ਚੈੱਕ ਕਰੋ ਬਾਬਿਓ। ਬੰਦੇ ਦਾ ਸਾਡੇ ਦਾ ਅੱਜ ਸਰੀਰ ਕੰਡੇ ਤੇ ਨਹੀਂ ਹੈਗਾ ਪਿਛਲੇ ਦਾ, ਆਪਾਂ ਤਾਂ ਫੁੱਲ ਜਮਾ।
ਸਰੀਰ ਘੰਟੇ ਤੇ ਬਾਬੇ ਆਪਾਂ ਨੂੰ ਲਗਾਤਾਰ ਨਾ
ਹਾਂ
ਬਹੱਤਰ ਘੰਟੇ ਹੋ ਗਏ ਸੀ ਗੱਡੀ ਚਲਾਉਂਦੇ ਨੂੰ, ਇਸ ਕਰਕੇ ਫਿਰ ਆਪਾਂ ਰੈਸਟ ਤੇ ਅੱਜ।
ਹੂੰ ਹੁਣ ਵੀਰ ਜੀ ਰੈਸਟ ਤੇ ਨੇ, ਅੱਜ ਅਸੀਂ ਚਲਾ ਰਹੇ ਹਾਂ। ਅਸੀਂ ਬਥੇਰਾ ਮੇਲਾ ਲੁੱਟਿਆ। ਮੇਨ ਚੀਜ਼ ਜਿਹੜੀ ਇਹ ਆ ਵੀ ਅਸੀਂ ਹੈਦਰਾਬਾਦ ਵੀ ਘੁੰਮ ਕੇ ਆਏ ਆ, ਇੰਨੀ ਜ਼ਿਆਦਾ ਸਫਾਈ ਕਿਉਂ ਜੱਟਾ,
ਬਹੁਤ ਸਫਾਈ ਆ, ਬਾਹਲੀ ਸਫਾਈ ਆ,
ਕੋਈ ਅਵਾਰਾ ਪਸ਼ੂ ਨਹੀਂ, ਕੋਈ ਅਵਾਰਾ ਕੁੱਤਾ ਨਹੀਂ, ਕੋਈ ਝੋਟਾ ਨਹੀਂ, ਕੋਈ ਢੱਠਾ ਨਹੀਂ, ਕੋਈ ਉੱਥੇ ਨਹੀਂ।
ਦਵਾਈ ਉਹ ਲਾਈ ਆ।
ਅਸੀਂ ਉੱਥੇ ਤੋਂ ਲੈ ਕੇ ਮੈਨੂੰ ਲੱਗਦਾ ਅਸੀਂ ਹੁਣ ਤੱਕ ਅੱਠ ਸੌ ਕਿਲੋਮੀਟਰ ਇੱਧਰ ਆ ਗਏ। ਸਾਰਾ ਮਹਾਰਾਸਟਰ, ਉਹ ਤੇਲੰਗਾਨਾ ਸਾਰਾ ਕ੍ਰਾਸ ਕਰਕੇ, ਮਹਾਰਾਸਟਰ ਕ੍ਰਾਸ ਕਰਕੇ ਹੁਣ ਅਸੀਂ ਐਮਪੀ ਦੇ ਵਿੱਚ ਆ। ਇੱਥੇ ਵੀ ਦਿਖਾ ਦਿਓ ਕੋਈ ਅਵਾਰਾ ਪਸ਼ੂ। ਸਾਨੂੰ ਕੋਈ ਅਵਾਰਾ ਪਸ਼ੂ ਨਹੀਂ ਦਿਖਿਆ। ਇਹ ਇਹਨਾਂ ਦੀ ਸਿਫਤ ਆ ਇਹ ਸਟੇਟਾਂ ਦੀ ਵੀ ਇੱਥੇ ਕੋਈ ਅਵਾਰਾ ਪਸ਼ੂ ਨਹੀਂ। ਹੈਦਰਾਬਾਦ ਦੇ ਵਿੱਚ ਜਿੰਨੇ ਵੀ ਉਹਨਾਂ ਨੇ ਉਹ ਲੱਗੇ ਹੋਏ ਨੇ ਆਪਣੇ ਸਾਈਨ ਬੋਰਡ, ਸਾਰੇ ਆਪਦੀ ਭਾਸ਼ਾ ਦੇ ਵਿੱਚ ਲਾਏ ਹੋਏ ਨੇ। ਸਭ ਤੋਂ ਨੀਚੇ ਜਾ ਕੇ ਇੰਗਲਿਸ਼ ਆਉਂਦੀ ਹੈ ਤੇ ਸਾਡੇ ਸਭ ਤੋਂ ਪਹਿਲਾਂ ਇੰਗਲਿਸ਼, ਫੇਰ ਹਿੰਦੀ, ਫੇਰ ਪੰਜਾਬੀ ਆਉਂਦੀ ਹੈ। ਝੋਪੜੀ ਵਾਲੇ ਘਰ ਚੈੱਕ ਕਰੋ ਜਿਹੜੇ ਆਪਾਂ ਫਿਲਮਾਂ 'ਚ ਦੇਖਦੇ, ਤਾਮਲਾਂ ਦੀਆਂ ਫਿਲਮਾਂ 'ਚ। ਇੰਨਾ ਮਾਹੌਲ ਘੈਂਟ ਆ ਬਾਬਿਓ। ਜੇ ਹੱਥ ਪੈਂਦਾ ਟਾਈਮ 'ਚੋਂ ਟਾਈਮ ਕੱਢ ਕੇ ਸਾਰੀ ਜ਼ਿੰਦਗੀ ਪੈਸੇ ਕਮਾਉਣੇ ਆ। ਆਹ ਦੇਖੋ ਜਿਹਾ ਡੰਗਰ ਜਾਂਦਾਗਾ, ਪਰ ਉਹ ਬੰਦਾ ਨਾਲ ਆਪਦੀ ਮੱਝਾਂ ਚਾਰਨ ਜਾਂਦਾ। ਅਵਾਰਾ ਡੰਗਰ ਦਿਖਾਓ ਕਿੱਥੇ ਆ। ਵਿਊ ਚੈੱਕ ਕਰੋ ਸਾਰਾ, ਉਧਰ ਦਿਖਾ ਪਹਾੜ ਪੂੜ। ਬਾਬੇ ਤੁਹਾਡਾ ਕਦੇ ਵੀ ਹੱਥ ਪੈਂਦਾ ਯਾਰ, ਪੈਸਾ ਤਾਂ ਬੰਦੇ ਲਵੇ ਕਦੇ ਪੂਰਾ ਨਹੀਂ ਹੁੰਦਾ। ਕਿਉਂ ਜੀ? ਨਾ ਕੰਮ ਮੁੱਕਣ,
ਕੰਮ ਨਾ ਮੁੱਕਦੇ ਜਿੰਦ ਮੁੱਕ ਜਾਣੀ,
ਨਾ ਕੰਮ ਮੁੱਕ। ਆਏ ਹਾਏ,
ਕੰਮ ਨਹੀਂ ਮੁੱਕਦੇ ਕਹਿੰਦਾ ਜਿੰਦ ਮੁੱਕ ਜਾਣੀ।
ਆਉਣ ਦਾ ਲਾਰਾ ਲਾ ਕੇ ਮੁੜ ਗਈ ਹਨਾ।
ਹੈਂ
ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਮੁੜ ਗਈ। ਦੇਖੋ ਇੱਧਰ ਸਵਾਦ। ਕਿਉਂ ਮੰਨਦੇ ਹੋ? ਅੱਜ ਛੇਵਾਂ ਪਤਾ ਨਹੀਂ ਸੱਤਵਾਂ ਦਿਨ ਆ ਸਾਨੂੰ, ਦਸ ਤਰੀਕ ਦੇ ਚੱਲੇ।
ਮੰਨਦੇ ਆ।
ਅੱਜ ਕਿੰਨੀ ਤਰੀਕ ਹੋ ਗਈ? ਪੰਦਰਾਂ ਤਰੀਕ ਹੋ ਗਈ। ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਛੇ ਦਿਨ ਹੋ ਗਏ ਅੱਜ ਸਾਨੂੰ ਐ ਕਾਰ ਟ੍ਰਿਪ ਪੂਰਾ ਸਵਾਦ ਕੁੱਟਦੇ ਫਿਰਦੇ ਆ, ਐ ਜਮਾ ਨਜ਼ਾਰਾ। ਗੁੱਜਰ ਜੀ ਬੋਲੋ ਚਾਰ ਸ਼ਬਦ।
ਗੁਜਰਾ ਬੋਲ ਕੁਛ ਕਿ ਚਾਹ ਚੂ ਪਿਆਈਏ, ਖਾਣਾ ਕੁਛ ਬੋਲਣ ਜੋਗਾ ਹੈ।
ਹਾਂਜੀ। ਚਾਹ ਨੀ ਭਰਾਵਾ, ਉੱਥੇ ਹੀ ਰੋਕ ਲਈ ਖਾਲਸਾ ਪੰਜਾਬੀ ਢਾਬੇ ਤੇ ਹਨਾ, ਉੱਥੇ ਖਾਵਾਂਗੇ ਯਾਰ।
ਆ ਤੁਹਾਨੂੰ ਕਿਸੇ ਚ ਹੋਰ ਗੱਲ ਦੱਸਦੇ ਆ, ਸਵੇਰੇ ਅਸੀਂ ਸਾਢੇ ਪੰਜ ਵਜੇ ਤੇ ਚੱਲੇ ਹੋਏ ਆ ਵੀ ਮੰਦਰ ਦੇਖੋ, ਅਸੀਂ ਚੱਲੇ ਹੋਏ ਆ ਐਡਲਾਡੀ ਕਿਹੜੇ ਅ- ਅ- ਅਡੀ ਦਲ ਪਤਾ ਨਹੀਂ ਐਦਾਂ ਕੋਈ ਸ਼ਹਿਰ ਸੀਗਾ ਉਹਦਾ ਹੈਦਰਾਬਾਦ ਦਾ, ਉੱਥੋਂ ਚੱਲੇ ਹੋਏ ਆ ਚਾਰ ਸੌ ਕਿਲੋਮੀਟਰ ਤੋਂ ਉੱਤੇ ਲੰਘੇ ਅਸੀਂ।
ਆ ਦਿਲ
ਬਸ ਜਦੋਂ ਵਾਪਸ ਆਏ ਸੀ ਨਾ, ਜਦੋਂ ਅਸੀਂ ਆ ਰਹੇ ਸੀਗੇ ਉਦੋਂ ਮੂਸੇ ਵਾਲੇ ਦਾ ਇੱਕ ਢਾਬੇ ਦੀ ਫੋਟੋ ਪਾਈ ਆ। ਉਹ ਢਾਬਾ ਗਾ ਆਪਣੇ ਪੰਜਾਬੀ ਢਾਬਾ, ਖਾਲਸਾ ਪੰਜਾਬੀ ਢਾਬਾ ਹਨਾ, ਉਹ ਆਪਣੇ ਪੰਜਾਬੀ ਨੇ, ਪਰ ਪੰਜਾਬੀ ਇੱਧਰ ਦੇ ਨੇ, ਐਮਪੀ ਦੇ ਪੰਜਾਬੀ ਨੇ ਉਹ। ਉਹਨਾਂ ਨੇ ਉੱਥੇ ਮੂਸੇ ਵਾਲੇ ਦੀ ਫੋਟੋ ਲਾਈ ਆ। ਸਾਡੀ ਹੁਣ ਕਰਾਰੀ ਜਿਹੜੀ ਆ ਵੀ ਰੋਟੀ ਉੱਥੇ ਜਾ ਕੇ ਖਾਣੀ ਆ, ਭੁੱਖ ਇੰਨੀ ਲੱਗੀ ਪਈ ਆ, ਸਵਾ ਗਿਆਰਾਂ ਹੋ ਗਏ। ਇਹੀ ਬਸ ਸਾਡੇ ਕਰਾਰੀ ਆ ਵੀ ਜੇ ਰੋਟੀ ਖਾਣੀ ਆ ਤਾਂ ਉੱਥੇ ਜਾ ਕੇ ਖਾਣੀ ਆ। ਸਾਨੂੰ ਹੁਣ ਇਹ ਵੀ ਨਹੀਂ ਪਤਾ ਵੀ ਉਹ ਕਿਹੜੇ ਸ਼ਹਿਰ 'ਚ ਸੀਗਾ,
ਸਹੀ ਗੱਲ।
ਇੰਨਾ ਪਤਾ ਵੀ ਐਮਪੀ ਦੇ ਵਿੱਚ ਸੀਗਾ। ਚੀਜ਼ਾਂ ਜੀਆਂ ਦੇਖ ਕੇ ਜਾ, ਹਾਂ ਦੇਖ ਝੋਪੜੀਆਂ। ਕਿਉਂ ਬਾਬੇ ਮੰਨਦੇ ਹੋ ਹੈ ਗੱਲਬਾਤ? ਇੱਧਰ ਦਿਖਾ ਬਾਬੇ, ਇੱਧਰਲੇ ਪਹਾੜ ਦਿਖਾ,
ਗਰੀਨਰੀ ਗਰੀਨਰੀ ਹੋਈ ਪਈ ਆ। ਪਹਾੜਾਂ ਤੇ ਖੇਤੀ ਕਰੀ ਜਾਂਦੇ ਆ ਦੇਖੋ।
ਪਹਾੜਾਂ ਦੀ ਖੇਤੀ ਕਰੀ ਜਾਂਦੇ ਇੱਧਰ। ਜਿਹਨੇ ਕੰਮ ਕਰਨਾ ਆਪਣੇ ਵਾਲੇ ਕਹਿੰਦੇ ਖੇਤੀ 'ਚ ਕੁਝ ਬਚਦਾ ਨਹੀਂ, ਚਲੋ ਬਾਹਰ ਨੂੰ।
ਬਥੇਰਾ ਕੁਛ ਬਚਦਾ ਬਾਬੇ, ਬਚਾਉਣ ਵਾਲਾ ਹੋਵੇ।
ਹੈਂ ਦੇਖੋ ਬਾਬੇ ਸਵਾਦ, ਪੀਸ, ਕੋਈ ਸ਼ੋਰ ਸ਼ਰਾਬਾ ਨਹੀਂ। ਕਦੋਂ ਦੀ ਗੱਡੀ ਚੱਲ ਰਹੀ ਆ, ਤੁਸੀਂ ਤੁਸੀਂ ਕੋਈ ਹਾਰਨ ਸੁਣਿਆ ਕੁਝ ਵੀ ਇਦਾਂ ਦਾ? ਗੁੱਜਰ ਯਾਰ ਸਾਡਾ ਅੱਜ ਕਹਿ ਗੁੱਜਰਾ
ਯੈਸ ਬ్రో, ਮੈਂ ਜਿਹੜੀ ਸ਼ੂਟਿੰਗ ਸੀ ਉਹ ਰਾਤ ਕੱਢਤੀ ਬ్రో।
ਮੈਂ ਤੇਰੇ ਗੱਜ ਕਣ ਕੰਡੇ ਚ ਹੈ ਨਹੀਂ ਯਾਰ। ਆਸ਼ਾ ਗੱਲ ਪਤਾ ਕੀ ਹੈ, ਮੈਨੂੰ ਪਤਾ ਲੱਗ ਗਿਆ ਵੀ ਸਾਡਾ ਗੁੱਜਰ
ਕੀ ਹੋਇਆ?
ਹੁਣ ਮੈਂ ਸਮਝਿਆ ਵੀ ਚੁੱਪ ਕਿਉਂ ਹੈ, ਸਰੀਰ ਕਿਉਂ ਨਹੀਂ ਸਾਡਾ।
ਨਹੀਂ,
ਸੌ
ਸੋਇਆ ਗਿਆ।
ਸੌ ਨੇ ਸਿਆਪਾ ਛੇੜਿਆ ਸਾਰਾ, ਜਿਹੜੀ ਸਹੁੰ ਪਾਈ ਆ ਬੰਦੇ ਦੀ। ਐਡਾ ਅਣਖੀ ਹੋ ਗਿਆ, ਰਾਤ ਦੋ ਵਜੇ ਸਹੁੰ ਪਾਤੀ, ਢਾਈ ਵਜੇ। ਆਓ ਦੇਖੋ ਆ ਵੀ ਚ ਦੇਖੋ ਝੋਪੜੀਆਂ। ਕਿਉਂ ਬਾਬੇ ਮੰਨਦੇ ਹੋ ਪੰਜਾਬੀ ਦਾ, ਆਪਣੇ ਪੰਜਾਬੀ ਦਾ ਟਰੱਕ ਐਵੇਂ ਨਾ ਜਿੰਦੇ ਮਾਣ ਕਰੀ।
ਯਾ,
ਕਿਹੜੇ ਬਾਈ ਦਾ ਜੇ ਵੀਡੀਓ ਪਹੁੰਚ ਗਈ ਤੇਰੇ ਤੱਕ ਬਾਬੇ, ਸਤਿ ਸ੍ਰੀ ਅਕਾਲ ਤੈਨੂੰ। ਕਰ ਗੱਲ। ਇੱਧਰ ਫਿਰਦੇ ਨੇ ਪੰਜਾਬੀ ਆਪਣੇ ਵਾਲੇ, ਇਹ ਮਾਂ ਦੇ ਪੁੱਤ ਜਿੱਥੇ ਮਰਜ਼ੀ ਵਗ ਜਾ, ਮੂਹਰੇ ਬੈਠੇ ਹੁੰਦੇ ਨੇ ਨਾ ਆਪਣੇ ਵਾਲੇ।
ਸਹੀ ਗੱਲ ਆ,
ਹੈਂ ਰਾਜਸਥਾਨੀ ਵੀਰ ਦਾ ਟਰੱਕ ਆ, ਟਰੱਕ ਚੈੱਕ ਕਰ। ਕਿਉਂ ਕਿਸੇ ਦੁਕਾਨ ਕੱਪੜੇ ਵਾਲੀ ਦੁਕਾਨ ਤੇ ਇੰਨੀਆਂ ਚੁੰਨੀਆਂ ਨਹੀਂ ਹੋਣੀਆਂ ਜਿੰਨੀਆਂ ਟਰੱਕ ਤੇ ਟੰਗੀ ਫਿਰਦਾ।
ਸਹੀ ਗੱਲ ਆ।
ਮੰਨਦੇ ਹੋ ਇਹ ਗੱਲਬਾਤ? ਮੂਹਰੋਂ ਦਿਖਾਉਣੇ ਨੂੰ ਦੇਖ ਉਧਰ ਤਾਂ ਮੋਰ ਦੇ ਫੰਗ ਵੀ ਲਾਈ ਫਿਰਦਾ ਤੇਰਾ ਯਾਰ। ਆਏ ਹਾਏ ਰੱਬਾ, ਜ਼ਾਲਮਾ ਕੀ ਕਰੀ ਬੈਠਾ ਹੈ। ਉਧਰ ਦਿਖਾ ਪਹਾੜ, ਸਵਾਦ ਸਵਾਦ। ਜਦੋਂ ਵੀ ਆਉਣਾ ਆਪਦਾ ਸਮਾਨ ਪੱਤਾ ਮਤਲਬ ਵੀ ਪੂਰਾ ਲੈ ਕੇ ਆਓ, ਆਓ ਚਾਹ ਪੀਓ, ਬਸ ਚੱਲੀ ਚੱਲੋ। ਸਵਾਦ ਸਵਾਦ ਸਵਾਦ। ਵਾਹਿਗੁਰੂ ਮੈਂ ਕਹਣਾ ਵੀ ਇਹੋ ਜਿਹਾ ਟ੍ਰਿਪ ਤਾਂ ਕਿਉਂ ਜੱਟਾ ਦੋ ਤਿੰਨ ਮਹੀਨਿਆਂ ਬਾਅਦ ਕੱਢਿਆ ਕਰੇ ਇੱਧਰ ਗੰਨੇ ਦੀ ਖੇਤੀ ਦਿਖਾ ਇੱਧਰ।
ਵਾਹ,
ਕਿਉਂ ਬਾਬੇ ਪਹਾੜਾਂ 'ਚ ਖੇਤੀ ਚੈੱਕ ਕਰੋ।
ਹੂੰ ਦਿਖਾਓ ਕੋਈ ਦੇਖਿਆ ਕੋਈ ਅਵਾਰਾ ਪਸ਼ੂ, ਕੋਈ ਅਵਾਰਾ ਡੰਗਰ, ਕੋਈ ਕੁੱਤਾ ਬੱਛਾ, ਕੁਛ ਵੀ ਦੱਸੋ। ਪੂਰੀ ਵੀਡੀਓ ਚੈੱਕ ਕਰ ਲਿਓ, ਜੇ ਤੁਹਾਨੂੰ ਕੋਈ ਵੀ ਮਿਲਿਆ ਤਾਂ ਸਾਨੂੰ ਲਾਂਭਾ ਦੇ ਦਿਓ ਵੀ ਹਾਂ ਭਾਈ ਤੁਸੀਂ ਝੂਠੇ ਨਿਕਲੇ। ਤੇ ਸਾਡੇ ਸਾਲਾ ਜਿੱਧਰ ਨੂੰ ਮਰਜ਼ੀ ਵਗ ਜਾ, ਮੂਹਰੇ ਖੜੇ ਹੁੰਦੇ ਨੇ, ਚੌਂਕ ਦੇ ਵਿੱਚ ਬੈਠੇ ਹੁੰਦੇ। ਸਾਡੇ ਸੰਗਰੂਰ ਨਾਲ ਇੱਕ ਵਾਰੀ ਬਰਨਾਲਾ ਕੈਂਚੀਆਂ ਨੇ ਜਿਹੜੀਆਂ, ਉੱਥੇ ਇਹਨਾਂ ਨੇ ਧਰਨਾ ਲਾ ਲਿਆ ਟੀਚਰਾਂ ਨੇ ਵੀ ਸਾਨੂੰ ਪੱਕੇ ਕਰੋ।
ਹੂੰ
ਮੁੰਡੇ ਸੀਗੇ ਸਿਆਲਾਂ ਦੇ ਦਿਨ, ਉਹ ਵਿਚਾਰੇ ਬੈਠੇ ਰਿਹਾ ਕਰਨ ਉੱਥੇ, ਪੁਲਿਸ ਵਾਲੇ ਵੀ ਉਹਨਾਂ ਦੀ ਨਿਗਾਹ ਰੱਖਿਆ ਕਰਨ।
ਹੂੰ
ਬਾਬੇ ਉਹਨਾਂ ਚੌਂਕ ਦੇ ਵਿੱਚ ਟੈਂਟ ਟੁੰਟ ਲਾ ਕੇ ਉੱਥੇ ਪੈਣ ਲੱਗੇ ਵਿਚਾਰੇ। ਢੱਠੇ ਆਏ, ਉਹਦੇ ਵਿੱਚ ਚੜ ਕੇ ਰਾਤ ਨੂੰ ਸੁੱਤੇ ਪਏ ਵਿਚਾਰੇ, ਭੱਜ ਗਏ, ਚੱਕ ਹੀ ਲੈ ਗਏ। ਭੈਣ ਜਾਨ ਤੋਂ ਪਿਆਰਾ ਕੀ ਆ ਯਾਰ, ਹੈ?
ਬਸ ਠੀਕ ਹੈ।
ਆ ਰਾਜਵੀਰ ਜਵੰਦੇ ਵਾਲਾ ਦੇਖ ਲੈ ਕਿੱਡਾ ਉਹ ਹੋਇਆ।
ਇੱਥੇ ਦੇਖੋ। ਹਾਂ
ਇੱਧਰ ਦਿਖਾਓ ਹੈ ਕਿਤੇ ਯਾਰ। ਸਰਕਾਰਾਂ ਤਾਂ ਇੱਥੇ ਦੀਆਂ ਵੀ ਨੇ। ਦਰਖਤ ਚੈੱਕ ਕਰੋ, ਸਾਡੇ ਹੈ ਇੰਨੇ ਦਰਖਤ?
ਨਾ ਬਾਬੇ, ਪੁਲਿਸ ਤੰਗ ਕਰਦੀ ਹੈਗੀ ਯਾਰ ਇੱਧਰ
ਪੂਰੇ ਪੰਜਾਬ 'ਚ ਇੰਨੇ ਦਰਖਤ ਨਹੀਂ ਹੋਣੇ ਜਿੰਨੇ ਉਰੇ ਇੱਕ ਜ਼ਿਲ੍ਹੇ 'ਚ ਦਰਖਤ ਨੇ।
ਹਨਾ ਬਾਬੇ?
ਹੂੰ ਹਾਂ ਨਾ ਪੁਲਿਸ ਤੰਗ ਕਰੇ।
ਪੁਲਿਸ ਵੀ ਨਹੀਂ ਤੰਗ ਕਰਦੀ ਹੈਗੀ ਯਾਰ ਇੱਧਰ।
ਅਸੀਂ ਹੁਣ ਤੱਕ ਪੱਚੀ ਸੌ ਗਿਆਰਾਂ ਕਿਲੋਮੀਟਰ ਉਹ ਕਰ ਗਿਆ, ਸਾਨੂੰ ਇੱਕ ਵਾਰੀ ਪੁਲਿਸ ਨੇ ਹੱਥ ਨਹੀਂ ਦਿੱਤਾ। ਦਿੱਲੀ ਵਾਲੇ ਨੇ ਜ਼ਰੂਰ ਤੰਗ ਕਰਿਆ ਸੀ, ਗੁੜਗਾਉਂ ਵਾਲੇ ਨੇ।
ਗੁੜਗਾਉਂ ਵਾਲਿਆਂ ਨੇ।
ਹਾਂ, ਉਹ ਇਕੱਲੇ ਆਏ ਜੇ ਗੰਦੇ ਮਿਲੇ, ਉਹਨਾਂ ਦਾ ਵੀ ਕਰਾਂਗੇ ਕਾਂਡ, ਸਾਰਾ ਕੁਝ ਪਿਆ, ਦੱਸ ਦਿਆਂ ਤੁਹਾਨੂੰ ਉਹਨਾਂ ਨੇ ਵੀ ਕੀ ਕਰਾਈ ਸਾਡੇ ਨਾਲ। ਚੈੱਕ ਕਰਾਓ ਉਧਰ ਵੀ, ਤੇਰੀ ਸਹੁੰ ਤੜਵਾ ਦਈਏ, ਸਹੁੰ ਤੜਵਾ ਦਈਏ ਤੇਰੀ। ਇਹ ਤਾਂ ਯਾਰ ਮੱਖੀ ਉੱਠਣੋਂ ਅੜ ਗਈ, ਮੈਂ ਤਾਂ ਮੂੰਹ ਦਿਖਾਈ ਪਿੱਛੇ ਕਰਕੇ।
ਉੱਥੇ ਹੀ ਮਿਲੂ
ਹਾਏ ਮੰਨ ਗਿਆ। ਹੋਰ ਯਾਰ ਆਹ ਦੇ ਵਿਊ ਚੈੱਕ, ਆਹ ਦੇਖੋ ਝੋਪੜੀਆਂ ਬਾਬੇ ਕਿੰਨੀਆਂ ਘੈਂਟ ਲੱਗਦੀਆਂ ਨਾ, ਫਿਲਮਾਂ 'ਚ ਦੇਖ ਦਿੰਦੇ ਹਨਾ ਝੋਪੜੀਆਂ ਜਿਹੀਆਂ।
ਨਾ ਰੋਟੀ ਰੋਟੀ ਖਾਵਾਂਗੇ, ਚਾਹ ਚੂਹ ਪੀਵਾਂਗੇ ਯਾਰ ਹਨਾ ਬਾਬੇ? ਤਾਂ ਸੋ ਗਏ ਸੀ ਤਾਂ ਕਰਕੇ ਉਹ ਹੋ ਗਿਆ।
ਦੇਖੋ ਬਾਬੇ ਉਧਰ ਬਸ ਪਹਾੜ ਚੈੱਕ ਕਰੋ ਇਧਰ। ਕਿਉਂ ਬਾਬੇ ਐ ਸਵਾਦ ਸਵਾਦ ਦਿਲ ਤਾਂ ਕਰਦਾ ਹੋਣਾ ਨਾ ਵੀ ਕਾਸ਼ ਨਾਲ ਹੁੰਦੇ।
ਸਹੀ ਗੱਲ ਆ।
ਪੈਸੇ ਇਕੱਠੇ ਕਰੋ, ਗੱਡੀ ਚੱਕੋ, ਖਿੱਚ ਦੋ ਗ੍ਰਾਮ ਗੱਡੀ। ਇਹ ਆ ਸਵਾਦ ਮਿੱਤਰੋ। ਦੇਖੋ ਬਾਬੇ ਦਰਖਤ ਚੈੱਕ ਕਰੋ, ਉਧਰ ਦਿਖਾ ਮਾੜਾ ਦਰਖਤ।
ਦਰਖਤੋਂ ਦਰਖਤ ਹੀ ਹੋਇਆ ਪਿਆ ਕੰਮ ਬਾਬਿਓ, ਇੰਨਾ ਦਰਖਤ ਆ ਨਾ ਜਿੱਥੇ ਚੱਲੋ।
ਦੇਖੋ ਉਧਰ ਦਰਖਤ ਚੈੱਕ ਕਰੋ। ਹੈ ਨਾ ਜਿੰਨਾ ਉਰੇ ਇੱਕ ਜ਼ਿਲ੍ਹੇ 'ਚ ਦਰਖਤ ਆ, ਇੰਨਾ ਆਪਣੇ ਪੂਰੇ ਪੰਜਾਬ 'ਚ ਨਹੀਂ ਹੋਣਾ। ਕਰੋ ਗੱਲ, ਦੇਖੋ ਸਵਾਦ।
ਸਹੀ ਗੱਲ ਆ।
ਉਹ ਤੁਹਾਨੂੰ ਪਹਾੜ ਉੱਤਰ ਕੇ ਦਿਖਾਉਣਾ ਇੱਥੋਂ, ਇੱਥੋਂ ਦੇਖਿਓ ਬੜਾ ਸਵਾਦ ਆ ਰਿਹਾ ਬਾਬੇ। ਮੈਂ ਕਹਿਣਾ ਹਰ ਦੋ ਕੁ ਮਹੀਨਿਆਂ ਬਾਅਦ ਟੂਰ ਕੱਢੇ। ਹੁਣ ਅਸੀਂ ਇਸ ਤੋਂ ਬਾਅਦ ਬਾਬਾ ਸੁੱਖ ਰੱਖੇ ਮਹੀਨੇ ਡੇਢ ਮਹੀਨੇ ਤੱਕ ਰਾਜਸਥਾਨ ਨੂੰ ਪਾਉਣਾ।
ਮੈਂ ਕਹਿੰਦਾ ਰਾਜਸਥਾਨ ਆਰੇ ਬਾਬਾ ਰਾਜਸਥਾਨ। ਅੱਜ ਤਾਂ ਸਾਲਾ ਭਾਵੇਂ ਚਾਹੇ ਕਹਿੰਦਾ ਆਪਣੇ ਇਹਨੂੰ ਗੱਡੇ ਨਾਲ ਜੋੜਦੀ, ਉਹ ਕੰਮ ਹੋਇਆ ਪਿਆ ਹੈ।
ਆਹ ਦੇਖ ਉਧਰ ਜਿਹੜਾ ਫਿਲਮਾਂ 'ਚ ਦੇਖ ਦਿੰਦੇ। ਹੂੰ ਆ ਫੇਰ ਭਾਵੇਂ ਗੱਡੇ ਨਾ ਜੋੜਦੀ।
ਯਾਰ। ਲੋਕਾਂ ਨੂੰ ਇੱਧਰ ਸਬਰ ਬਹੁਤ ਆ ਬਾਬੇ ਹਨਾ, ਉਹ ਨਹੀਂ ਕਰਦੇ ਹੈਗੇ ਬਾਲਾ
ਹੂੰ ਦਿਖਾਓ ਕੋਈ ਮਿਲ ਰਿਹਾ ਵੀਡੀਓ ਬਣਾਉਣ ਦਾ ਅਸਲ ਮਕਸਦ। ਮੰਡੀ ਹੈਗਾ ਹੈ ਮੜਾਈ।
ਕੇਸਰ ਬਹੁਤ।
ਕਰੋ ਗੱਲ। ਦੇਖੋ ਇੱਧਰ, ਦੱਸੋ ਇਹ ਵੀਡੀਓ ਬਣਾਉਣ ਦਾ, ਇੰਨੀ ਲੰਮੀ ਬਣਾਉਣ ਦਾ ਮਕਸਦ ਇਹ ਆ ਵੀ ਦੱਸੋ ਕੋਈ ਮਿਲਿਆ ਅਵਾਰਾ ਪਸ਼ੂ, ਕੋਈ ਡੰਗਰ ਪਸ਼ੂ ਮਿਲਿਆ? ਝੋਪੜੀਆਂ ਆਹ ਦੇਖੋ, ਆਹ ਦੇਖੋ, ਦਿਖਾ ਕਰ, ਦਿਖਾ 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 ਝੋਪੜੀਆਂ। ਕਿਉਂ ਬਾਬਿਓ, ਫਿਲਮਾਂ 'ਚ ਦੇਖਦੇ ਨੇ ਨਾ ਕਰ। ਦੇਖੋ ਇੱਧਰ ਮਾਹੌਲ, ਦਰਖਤ ਚੈੱਕ ਕਰੋ ਤੁਸੀਂ। ਦੇਖੋ ਵੀ ਮਿੱਤਰੋ, ਕਰੋ ਗੱਲ। ਹਾਂ ਸੱਚ, ਇੱਕ ਇੱਕ ਜ਼ਰੂਰੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਕਦੇ ਵੀ ਕਿਤੇ ਵੀ ਘੁੰਮਣ ਜਾਓ, ਆਪ ਦਾ ਜਿਹੜਾ ਟੂਲ ਟੈਕਸ ਵਾਲਾ ਗਾ, ਉਹ ਆਪਦਾ ਕੰਡਾ ਇਹੋ ਜਿਹਾ ਕੱਢੋ ਵੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਇੱਕ ਸਾਲ ਦੇ ਟੂਲ ਫ੍ਰੀ ਮਿਲਦੇ ਨੇ। ਸਾਡਾ ਉੱਥੇ ਤੱਕ ਆਪਣਾ ਗਵਾਲੀਅਰ ਤੱਕ ਤੇਰਾਂ ਚੌਦਾਂ ਸੌ ਰੁਪਏ ਦੇ ਟੂਲ ਲੱਗੇ ਸੀਗੇ। ਉੱਥੇ ਆ ਕੇ ਇਹਨੇ ਸਰਚ ਮਾਰਿਆ ਫੋਨ ਤੇ, ਪਤਾ ਨਹੀਂ ਕਿਵੇਂ ਕਿਵੇਂ ਪਤਾ ਲੱਗਿਆ ਜੱਟਾ ਤੈਨੂੰ, ਪੋਸਟਰ ਲੱਗਿਆ ਸੀ।
ਉੱਥੇ ਪੋਸਟਰ ਲੱਗਿਆ ਸੀ, ਯਾਦ ਤਾਂ ਪਹਿਲਾਂ ਵੀ ਸੀ, ਭੁੱਲ ਗਏ।
ਹਾਂ
ਉੱਥੇ ਲੱਗ ਲਿਖਿਆ ਵੀ ਸੀ ਵੀ ਤਿੰਨ ਹਜ਼ਾਰ, ਪਹਿਲਾਂ ਤਾਂ ਪਤਾ ਤਾਂ ਹੈਗਾ ਸੀ।
ਹਾਂ,
ਤੇ ਕਰਕੇ ਐਪ ਇੰਸਟਾਲ, ਤਿੰਨ ਹਜ਼ਾਰ ਵਾਲਾ ਰਿਚਾਰਜ ਕਰਤਾ। ਦੋ ਸੌ ਟੋਲ ਫ੍ਰੀ ਨੇ ਮਿੱਤਰੋ, ਇੱਕ ਸਾਲ 'ਚ ਦੋ ਸੌ ਟੋਲ।
ਇੱਕ ਸਾਲ ਦੇ
ਅਪ ਡਾਊਨ ਦਾ ਵੀ ਡਬਲ ਜੁੜਦਾ, ਉਹ 'ਚ ਸਿੰਗਲ ਨਹੀਂ ਜੁੜਦਾ।
ਨਹੀਂ ਸਾਡੇ। ਬਿਲਕੁਲ ਬਿਲਕੁਲ, ਹਾਂ
ਤੇ ਅਸੀਂ ਹੁਣ ਤੱਕ ਘੱਟੋ ਘੱਟ ਆ ਫੇਰ ਆ ਕੇ ਦੇਖੋ ਟੋਲ ਗੇਟ।
ਹਾਂ ਫੇਰ ਆ ਗਏ। ਹਰ ਪੈਂਤੀ ਤੋਂ ਚਾਲੀ ਕਿਲੋਮੀਟਰ ਦੇ ਵਿੱਚ ਟੋਲ ਆਉਂਦਾਗਾ। ਨਹੀਂ ਸਾਡੇ ਇਹ ਨਹੀਂ ਪਤਾ ਵੀ ਸਾਲਾ ਸੱਤ ਅੱਠ ਹਜ਼ਾਰ ਦੇ ਟੋਲ ਟੋਲ ਹੀ ਲੱਗ ਜਾਣੇ, ਆਰਾਮ ਨਾਲ ਲੱਗ ਜਾਣੇ ਹਨਾ।
ਹਾਂ, ਆਰਾਮ ਨਾਲ ਲੱਗਣੇ।
ਇਹ ਜ਼ਿਆਦੇ ਭਾਵੇਂ ਦੀ ਹੋ ਸਕਦਾ, ਪਰ ਹੁਣ ਜੀ ਤਿੰਨ ਹਜ਼ਾਰ ਰੁਪਏ ਵਾਲਾ ਸਾਰਾ ਕਰਿਆ ਹੋਇਆ ਹੈਗਾ, ਜਮਾਂ ਟੈਨਸ਼ਨ ਫਰੀ ਆ।
ਐਦਾਂ ਲੱਗਦਾ ਹੁੰਦਾ ਨਾ ਜਿਵੇਂ ਕੋਈ
ਦੇਖੋ ਇੱਧਰ ਆਹ ਚੈੱਕ ਕਰੋ ਇੱਧਰਲਾ ਵਿਊ। ਆਹ ਬਾਬਿਓ ਦਿਖਾਓਗੇ ਤੇ ਪਸ਼ੂ ਐਵੇਂ ਨਹੀਂ ਸ਼ਰਤ ਗੱਡੀ ਤੁਹਾਡੇ ਨਾਲ
ਤਿੰਨ ਹਜ਼ਾਰ ਰੁਪਈਆ ਲਾ ਕੇ ਐ ਲੱਗਦਾ ਹੁੰਦਾ ਜਿਵੇਂ ਕੋਈ ਤਕੜਾ ਮੁਲਾਜ਼ਮ ਨਹੀਂ ਲੰਘਦਾ ਹੁੰਦਾ ਵੀ ਫ੍ਰੀ ਦੀ ਆ ਟੋਲ ਤਾਂ।
ਵੀ ਖਰੀਦ ਹੀ ਲੈ ਟੋਲ ਤਾਂ ਅਸੀਂ।
ਆਹ ਫੀਲਿੰਗ ਆਉਂਦੀ ਤਿੰਨ ਹਜ਼ਾਰ ਰੁਪਈਆ ਲਾ ਕੇ ਤਾਂ।
ਦੇਖ ਇੱਧਰ, ਆਹ ਦੇਖੋ ਇੱਧਰ ਹੈ
ਪਰਾਂ ਦੀ ਕਰੋ ਕਹਿੰਦਾ। ਮਾਈ ਗੋਡ। ਜਬਲਪੁਰ ਤਰਾਨਵੇਂ ਵਾਰਾਣਸੀ। ਖੜ ਜਾ ਭਾਈ ਓਏ,
ਦੀਨਾ ਹੈ,
ਚੱਲ ਚੱਲ,
ਕਿਆ ਹੋ ਗਿਆ, ਐਡੀ ਕਾਹਦੀ ਗਰਾਰੀ ਅੜ ਗਈ ਹੈ?
ਮੂਹਰੇ ਗੱਡੀ ਵਾਲੇ ਦੀ ਕਰਾਣੀ ਹੈ।
ਆ ਬਾਬਿਓ ਦਿਸਿਆ ਕੁਛ? ਚੈੱਕ ਕਰੋ ਬਾਬਿਓ ਵਿਊ ਇੱਧਰ। ਪਤਾ ਨਹੀਂ ਕੀ ਹੈ, ਕੀ ਨਦੀ ਹੈ ਕਿ ਕੀ ਹੈ? ਨਦੀ ਤਾਂ ਨਹੀਂ ਲੱਗਦੀ, ਟੋਬਾ ਵੀ ਨਹੀਂ ਲੱਗਦਾ ਸਾਲਾ, ਐਡਾ ਵੱਡਾ ਤਾਂ ਟੋਬਾ ਵੀ ਨਹੀਂ ਹੁੰਦਾ ਹੈ। ਬਾਬੇ ਕੋਲ ਜ਼ੂਮ ਮਾਰ ਕੇ ਦਿਖਾਈ, ਦੇਖੋ ਕਿੱਥੇ ਤੱਕ ਪਾਣੀ ਪਾਣੀ। ਕਿਉਂ ਡੰਗਰ ਦਿਖਾਓ, ਜਿਹੜੀ ਮੇਰੇ ਗੱਲ ਆ, ਕੋਈ ਕੋਈ ਅਵਾਰਾ ਪਸ਼ੂ ਦਿਖਾਓ। ਇਹ ਕਿਹੜਾ ਦੁੱਧ ਨਹੀਂ ਪੀਂਦੇ, ਵੀ ਸੈੱਲਾਂ ਤੇ ਚੱਲਦੇ ਆ। ਕਰੋ ਚੈੱਕ ਬਾਬਿਓ, ਸ਼ਾਂਤੀ, ਪੀਸ। ਦੇਖੋ ਇੱਧਰ ਆਹ ਕਾਹਦੀ ਖੇਤੀ ਆ, ਟਮਾਟਰ ਲੱਗੇ ਹੋਏ ਜੀ, ਟਮਾਟਰ ਲੱਗੇ ਹੋਏ ਨੇ। ਦੇਖੋ ਇੱਧਰ, ਦੇਖੋ ਨਦੀ ਕਿੱਥੇ ਤੱਕ ਆ ਬਾਬੇ। ਉੱਧਰ ਸ਼ਹਿਰ ਆ ਕੋਈ ਵੱਡਾ ਹਨਾ। ਦੇਖੋ ਰੋਡ ਚੈੱਕ ਕਰੋ,
ਹੈਗਾ
ਫਿਲਮਾਂ 'ਚ ਹੀ ਦੇਖ ਦਿੰਦੇ ਸੀ। ਆਹ ਦੇਖੋ ਇੱਧਰ ਜ਼ੂਮ ਮਾਰ ਕੇ ਦਿਖਾਇਆ ਕਰ, ਖਾਲੀ ਪਿਆ ਸਾਰਾ ਸਮਾਨ। ਕਿਉਂ ਬਾਬਿਓ ਗੁਜਰਾ ਸੁਣਾ ਕੋਈ ਗੱਲਬਾਤ? ਓ ਜੱਟਾ ਤੂੰ ਤਾਂ ਯਾਰ ਜਮਾਂ ਹੀ ਸੁੰਨ ਹੋਇਆ ਬੈਠਾ ਯਾਰ।
ਹੂੰ।
ਆ ਐ ਨਹੀਂ ਤੂੰ ਸੋਹਣਾ ਲੱਗਦਾ, ਐ ਨਹੀਂ ਤੂੰ ਸੋਹਣਾ ਲੱਗਦਾ।
ਨਹੀਂ ਨਹੀਂ, ਸੁਣਨ ਕਿਵੇਂ ਹੋ ਗਿਆ?
ਸੋਹਣਾ ਤਾਂ ਤੂੰ ਗੁੱਜੇ ਰੋਟੀ ਲੱਗਦਾ, ਹੱਸਦਾ ਖੇਡਦਾ ਦੰਦ ਕੱਢਦਾ।
ਓਹੋ, ਫਿਰ ਹੁਣ ਕੀ ਕਰੀਏ, ਕਈ ਵਾਰੀ ਨਾ ਮਜਬੂਰ ਹੋ ਜਾਂਦਾ।
ਆ ਦੇਖ ਲੈ ਇੱਧਰ ਮੂੰਹ ਦੇਖ। ਕਰਨਪੁਰ ਆ ਗਏ ਜੀ, ਕਰਨਪੁਰ ਅਸੀਂ। ਉਸ ਜੀਰੀ ਵੱਢੀ ਪਈ ਇੱਧਰ, ਇੱਧਰ ਜੀਰੀਆਂ ਹੁਣ ਵੱਢ ਰਹੇ ਨੇ ਆਪਣੇ ਕਣਕਾਂ ਹੀ ਬੀਜਦੀਆਂ। ਕਰੋ ਚੈੱਕ। ਆਹ ਦੇਖੋ ਡੰਗਰ ਪਰ ਹੈਗੇ ਨੇ, ਪਰ ਬੰਨੇ ਹੋਏ ਨੇ। ਦੇਖੋ ਘਰ, ਦੇਖੋ ਝੋਪੜੀ ਵਾਲੇ ਘਰ ਜਿਹੜੇ ਫਿਲਮਾਂ 'ਚ ਦੇਖ ਦਿੰਦੇ ਹੋ। ਹੂੰ ਨਰਸਿੰਘਪੁਰ ਸਾਗਰ ਢਾਈ ਸੌ ਪਿਆ। ਸਾਗਰ ਵੀ ਯਾਦ ਹੀ ਰਹਿਣਾ ਜੱਟਾ,
ਹੂੰ, ਸਹੀ ਗੱਲ ਆ
ਜਿੱਥੇ ਦਾਖਲ ਕਰਿਆ ਸੀ ਮੈਨੂੰ। ਇੱਧਰ ਦਿਖਾ ਸਾਰਾ ਵਿਊ ਜੱਟਾ, ਦੇਖ ਉੱਧਰ। ਦੇਖੋ ਬਾਬੇ ਖਾਲੀ ਪਈ ਧਰਤੀ ਜਮਾ,
ਬਾਬੇ। ਖੇਤ ਨਾ ਸਾਰੇ ਇੱਥੇ ਉੱਚੇ ਨੀਵੇਂ ਜੀ ਨੇ ਹਨਾ, ਡੱਬੇ ਗੜੱਬੇ ਹੀ ਨੇ, ਡੱਬੀਆਂ ਜੀਆਂ ਬਣੀਆਂ ਹੋਈਆਂ ਨੇ, ਨਾ ਕੋਈ ਚੌਰਸ ਹੈਗਾ ਕਿਆਰਾ ਹਨਾ, ਸਾਰੇ ਕੋਈ ਵਿੰਗਾ, ਕੋਈ ਰਿੰਗਾ, ਕੋਈ ਤਿੰਨ ਖੁੰਝਾ।
ਉੱਚੇ ਨੀਵੇਂ ਖੇਤ ਨੇ। ਆਹ ਦੇਖ ਲਓ, ਇਹਨਾਂ ਦੇ ਵੀ ਖੇਤੀ ਕਰੀ ਜਾਂਦੇ ਨੇ। ਆਹ ਦੇਖੋ ਡੱਬੀਆਂ 'ਚ ਖੇਤੀ ਕਰਦੇ ਨੇ। ਆਹ ਦੇਖ ਲਓ, ਹੁਣ ਦਿਖਾ ਜੱਟਾ ਇੱਧਰੋਂ। ਦੇਖੋ ਜੀ ਇੱਧਰ, ਆਹ ਦੇਖੋ ਜੀ ਇੱਧਰ। ਆ ਬਾਬੇ ਆਉਂਦਾ ਸਵਾਦ ਕਿ ਨਹੀਂ?
ਟਮਾਟਰ ਲੱਗਿਆ ਹੋਇਆ, ਟਮਾਟਰ
ਹੈਂ
ਟਮਾਟਰ ਲੱਗਿਆ ਹੋਇਆ। ਪਤਾ ਨਹੀਂ ਜਨਸੰਖਿਆ ਘੱਟ ਆ ਭਾਈ ਇੱਧਰ, ਆਬਾਦੀ ਘੱਟ ਲੱਗਦੀ ਹੈ ਯਾਰ ਮੈਨੂੰ।
ਹੈਂ ਵੀ ਆਬਾਦੀ ਘੱਟ ਹੈ, ਵੱਡਾ ਵੀ ਵਾਲਾ ਯਾਰ। ਐਮਪੀ ਤੋਂ ਐ ਦੇਖ ਲਾ, ਆਪਾਂ ਆਪਣਾ ਡੇਢ ਦਿਨ ਐਮਪੀ ਚ ਹੀ ਲੰਘ ਗਿਆ ਸੀ ਹੈਂ।
ਸਹੀ ਗੱਲ ਆ। ਐਮਪੀ ਉਹ ਐਮਪੀ ਚੱਲੀ ਗਈ,
ਪਰ ਹੈ ਸਵਾਦ ਯਾਰ, ਹੈ ਸਵਾਦ। ਜਿਹੜੀ ਮੇਨ ਗੱਲ
ਐਮਪੀ ਜ਼ਿਆਦਾ ਚੱਲੀ ਗਈ। ਹੁਣ ਜੀਰੀ ਇੱਥੇ ਵੱਢੀ ਗਈ ਆ, ਵਿੱਚੇ ਰੌਣੀਆਂ ਹੋ ਰਹੀਆਂ।
ਹਾਂ, ਬਹੁਤ ਪੰਜਾਬੀ ਕੰਬਾਈਨਾਂ ਮਿਲੀਆਂ ਆਪਣੇ ਭਰਾਵਾਂ ਦੀਆਂ। ਇੱਕ ਤੁਹਾਨੂੰ ਮਿਲੇ ਵੀ ਸੀਗੇ ਨਾਭੇ ਦੇ, ਹਾਂ ਛੱਤੀਸਗੜ੍ਹ ਜਾ ਰਹੇ ਸੀ ਕੰਬਾਈਨਾਂ ਲੈ ਕੇ।
ਛੱਤੀਸਗੜ੍ਹ ਨੂੰ ਜਾ ਰਹੇ ਸੀ ਫੁਵਾਰਿਆਂ ਨਾਲ ਅਹ, ਪਾਣੀ ਦਿੰਦੇ ਆ ਤੇ ਸਿੰਚਾਈ ਹੁੰਦੀ ਆ ਜਿਹੜੀ ਫੁਵਾਰੇ ਨਾਲ ਹੁੰਦਾ ਬਾਬਾ।
ਹਾਂ ਸੱਚ ਹੋਰ ਗੱਲ ਬਾਬਾ, ਜਿਹੜੀ ਇਹ ਖੇਤੀ ਕਰਦੇ ਫੁਹਾਰਿਆਂ ਨਾਲ ਪਾਣੀ ਜਾਂਦਾ ਉਹਨਾਂ ਦੇ। ਉਹ ਲੱਗੀਆਂ ਹੋਈਆਂ ਨੇ। ਆਹ ਕਿੱਧਰ ਆਉਂਦੇ ਨੇ ਰੌਂਗ ਸਾਈਡ ਦੱਬੀ।
ਹੋਰ
ਆਹ ਦੇਖ ਸਿੱਧੀ ਲਈ ਆਉਂਦਾ ਮਾਂ ਦਾ ਪੁੱਤ। ਉਹਨੂੰ ਫਿਰ ਇਹ ਵੀ ਨਹੀਂ ਪਤਾ ਵੀ ਇੱਧਰ ਵੀ ਤਾਪਮਾਨ ਵਧੇ ਹੋਏ ਨੇ। ਪੰਗਾ ਨਾ ਲੈ ਲਈ।
ਉਹ
ਦੇਖੋ ਮਾਹੌਲ ਚੈੱਕ ਕਰੋ ਬਾਬੇ,
ਚੈੱਕ ਕਰੋ ਕੋਠੀ। ਓ ਮਾਈ ਗੋਡ। ਅੱਛਾ ਅੱਛਾ ਅੱਛਾ,
ਆ ਚੈੱਕ ਕਰੋ ਇੱਧਰ ਹਸਪੀਟਲ ਦੇਖੋ ਜੀ ਐਮਪੀ ਦਾ।
ਹਸਪੀਟਲ ਹੈ।
ਆਹ ਉਹਦੇ ਆਪਾਂ ਲੰਘੇ ਸੀ ਹਨਾ, ਐਂ ਰੱਖੀ ਯਾਰ ਇੱਕ ਸੈਕਿੰਡ।
ਬਾਕੀ ਜਦ ਮਰਜ਼ੀ ਛੱਡ ਲੈ, ਪਿੱਛੇ ਆ ਜਾ ਤੂੰ।
ਕਰੋ ਬਾਬੇ ਮਾਹੌਲ ਚੈੱਕ। ਕਿਉਂ ਆਉਂਦੀ ਨਾ ਬਾਹਰਲੀ ਫੀਲਿੰਗ। ਦੇਖੋ ਇੱਧਰ ਉਹ ਝੋਪੜੀ ਤਾਂ ਬੈਠੇ ਭੈਣ ਦੇ ਮਾਮੇ ਉਹ।
ਅੰਡਰ ਕੰਸਟਰਕਸ਼ਨ ਚੱਲ ਰਿਹਾ ਕੰਮ।
ਦੇਖੋ ਇੱਧਰ ਕੰਮ, ਮਾਹੌਲ ਚੈੱਕ ਕਰੋ ਤੁਸੀਂ।
ਤੁਹਾਨੂੰ ਸਾਰਾ ਐਮਪੀ ਘੁਮਾ ਦੇਣਾ ਅੱਜ, ਮਹਾਰਾਸ਼ਟਰ ਐਮਪੀ। ਦੇਖੋ ਬਾਬਿਓ, ਮਾਹੌਲ ਹੀ ਹੋਰ ਹੈ। ਹੂੰ ਹੈਗੀ ਗੱਲਬਾਤ ਕਿ ਨਾ?
ਪੂਰੀ ਗੱਲਬਾਤ ਆ ਜੱਟਾ। ਇੱਕ ਗੱਲ ਹੋਰ ਆ ਯਾਰ, ਪਾਪੂਲਰ ਜੇ ਬਹੁਤ ਨੇ, ਪਤਾ ਕਿਉਂ ਨੇ? ਜਿਹੜੀ ਇਹਨਾਂ ਦੀਆਂ ਛੱਤਾਂ ਪਈਆਂ ਹੋਈਆਂ ਨੇ ਸਾਰੀਆਂ ਹਨਾ, ਇਹੀ ਚੀਜ਼ ਦੀਆਂ ਬਣੀਆਂ ਹੋਈਆਂ ਨੇ ਮੈਨੂੰ ਲੱਗਦਾ।
ਨਹੀਂ ਹਾਂ। ਹੂੰ ਹੂੰ
ਉਹ ਉਹ ਕੜ ਕੜ ਕੇ ਜੇ ਲਾਲ ਜਿਹਾ ਰੰਗ ਨਹੀਂ ਕੀਤਾ, ਇਹੀ ਕਿਹਨੂੰ ਪਾਪੂਲਰ ਕਹਿੰਦੇ ਨੇ ਆਪਣੇ ਇਹਨਾਂ ਨੂੰ, ਕੀ ਹੋਰ ਕਹਿੰਦੇ ਕੁਛ ਹੋਰ?
ਅੱਛਾ ਜੀ। ਹਾਂ ਨਾ ਯਾਰ, ਪਾਪੂਲਰ ਨਹੀਂ ਹੈਗੇ ਇਹ।
ਅਰਜੁਨ ਸਫੈਦਾ ਓਏ,
ਉਹ ਅਰਜੁਨ ਪਤਾ ਨਹੀਂ ਹੋਰ ਆ, ਪਾਪੂਲਰ ਨਹੀਂ ਹੈ, ਪਾਪੂਲਰ ਇਦਾਂ ਦਾ ਨਹੀਂ ਹੁੰਦਾ। ਬਾਬੇ ਤੁਸੀਂ ਦਰਖਤ ਚੈੱਕ ਕਰੋ ਇੱਧਰ, ਦਰਖਤ ਚੈੱਕ ਕਰੋ।
ਉਹ ਬਾਈ ਇਹ ਦੂਜਾ ਪਾਪੂਲਰ ਆ ਇਹ
ਦੱਸੋ ਹੈ ਦਰਖਤ ਇੰਨਾ ਕਿਤੇ? ਇੰਨੀ ਕੁਦਰਤ ਸਾਂਭ ਕੇ ਰੱਖੀ ਵਾ ਪਤੰਦਰਾਂ ਨੇ।
ਬਾਲੀ ਤਾਂ
ਆਪਣੇ ਤਾਂ ਉਹਨੂੰ ਇੰਨਾ ਦਰਖਤ ਹੁੰਦਾ, ਵੱਢ ਵੱਢ ਕੇ ਇਹਨਾਂ ਨੇ ਪੱਧਰ ਕਰਦੇ ਨੇ ਟਰੈਕਟਰ ਨਾਲ ਆਪਣੇ ਵਾਲਿਆਂ ਨੇ। ਹੂੰ ਸਵਾਦ ਚੈੱਕ ਕਰੋ ਬਸ, ਸਵਾਦ ਫੁੱਲ ਆ ਰਿਹਾ। ਸ਼ੁਕਰੀਆ ਵਾਹਿਗੁਰੂ ਦਾ, ਪੂਰੀ ਘੈਂਟ ਗੱਲਬਾਤ ਹੈ। ਦੇਖ ਰਿਹਾ ਕੋਈ ਅਵਾਰਾ ਪਸ਼ੂ, ਫੇਰ ਗੱਲ ਉੱਥੀ ਆਂਦੀ। ਮੈਨੂੰ ਆਹ ਗੱਲ ਤਾਂ ਬਾਹਲੀ ਜੱਜੀ ਵੀ ਯਾਰ, ਹੈ ਗੱਲਬਾਤ ਇਹਨਾਂ ਦੀ। ਜੇ ਗਊ ਨੂੰ ਮਾਤਾ ਕਹਿੰਦੇ ਆ ਤਾਂ ਮਾਤਾ ਨੂੰ ਸਾਂਭ ਕੇ ਰੱਖਦੇ ਆ।
ਇੱਥੋਂ ਪਹਾੜੀ ਗੱਲ।
ਦੇਖੋ ਵਿਊ ਚੈੱਕ ਕਰੋ ਸਾਹਮਣੇ, ਦਿਖਾ ਜੂਮ ਨਾ ਮਾਰੀ, ਐਂ ਦੇਖ। ਦੇਖੋ ਮਿੱਤਰੋ, ਹੈ ਨਾ ਫਿਲਮੀ ਸੀਨ? ਉਹ ਵਾਹ ਯਾਰ, ਕੀ ਬਾਤ ਆ ਬਾਬੇ। ਇੱਧਰ ਦੇਖੋ ਕਿਉਂ ਜੀ, ਉੱਧਰ ਦਿਖਾਣ ਵਾਲੇ ਉਹ ਝੋਪੜੀਆਂ ਵਾਲਾ ਘਰ ਦਿਖਾ, ਕੱਚਾ ਘਰ। ਕਿਉਂ ਮਿੱਤਰੋ, ਕਰੋ ਚੈੱਕ ਘਰ ਬਾਬਿਓ, ਕਰੋ। ਦੇਖੋ ਇੱਧਰ ਗਾਉਂ ਆ ਗਿਆ ਇੱਥੋਂ ਦਾ, ਗਾਉਂ ਆ ਗਿਆ ਇੱਥੋਂ ਦਾ। ਦੇਖੋ ਝੋਪੜੀਆਂ ਵਾਲੇ ਕੱਚੇ ਘਰ ਜਿਹੜੇ ਫਿਲਮਾਂ 'ਚ ਦੇਖਦੇ ਨੇ।
ਪਿੰਡ ਦਾ ਨਾਮ ਹੈ ਖਾਪਾ।
ਖਾਪਾ ਪਿੰਡ ਦਾ ਨਾਂ।
ਖਾਪਾ ਪਿੰਡ ਆ ਗਿਆ, ਖਾਪਾ ਪਿੰਡ,
ਦੇਖੋ ਕੱਚੇ ਘਰ, ਗਾਉਂ ਆ ਗਿਆ ਗਾਉਂ। ਉਹ ਦੇਖੋ ਸਾਹਮਣੇ ਘਰ, ਦੇਖੋ ਬਾਬੇ ਸ਼ਹਿਰ। ਕਿਉਂ ਜੀ, ਹੈਗੀ ਨਾ ਗੱਲਬਾਤ?
ਖਾਪਾ ਸੀ
ਦੇਖੋ ਕੱਚੇ ਘਰ,
ਸਰਾ ਸਰਾ ਬਾਹਲੀ ਗੱਲਬਾਤ ਆ।
ਆ ਦੇਖੋ ਇੱਧਰ ਘਰ ਬਣ ਰਿਹਾ। ਦੇਖੋ ਆਹ ਦੇਖੋ ਕਿੰਨੀ ਘੈਂਟ ਜਗ੍ਹਾ ਬਾਬੇ।
ਗੱਲ ਗਈ
ਦੇਖੋ ਬਈ ਮਾਹੌਲ, ਆਏ ਹਾਏ ਹਾਏ, ਫੋਨ ਲਈ ਜਾਂਦਾ ਲਾਲ ਰੰਗ ਦਾ ਤੇਰਾ ਯਾਰ। ਦੇਖੋ ਬਈ ਮਾਹੌਲ, ਉਹ ਦਿਖਾ ਪਹਾੜ ਪੂੜ ਸਾਰੇ। ਕਿਉਂ ਬਾਬੇ, ਉਹ ਹੈ ਗੱਲਬਾਤ ਕਿ ਨਹੀਂ ਹੈ? ਦਿਸ ਰਿਹਾ ਕੁਛ? ਕੋਈ ਗਲਤ ਮਲਤ ਚੀਜ਼, ਕੋਈ ਕਿਤੇ ਗੰਦ ਮੰਦ, ਕੋਈ ਡੰਗਰ ਪਸ਼ੂ? ਕੱਲ ਸਾਲੀ ਡੰਗਰ ਪਸ਼ੂਆਂ ਦੀ ਅੜੀ ਪਈ ਮੇਰੀ ਤਾਂ, ਮੈਂ ਤਾਂ ਬਾਹਲੀ ਘੈਂਟ ਚੀਜ਼ ਲੱਗੀ ਆ। ਤੇ ਭੈਣ ਨਾਲ ਸਵੇਰੇ ਨਿਕਲੋ, ਨਿਕਲਦੇ ਨੂੰ ਘਰੋਂ ਗੇਟੋਂ ਬਾਹਰ ਨਿਕਲੋ, ਢੱਠੇ ਮੱਥੇ ਲੱਗਦੇ। ਸਾਰੀ ਦਿਹਾੜੀ ਬੰਦਾ ਮੱਥਾ ਟੇਕਦਾ ਫਿਰੀ ਜਾਂਦਾ ਵੀ ਢੱਠਾ ਮੱਥੇ ਲੱਗਿਆ ਲੈ। ਦੱਸੋ ਬਾਈ ਇੱਧਰ ਕਰੋ ਗੱਲ ਬਾਬੋ।
ਚੱਲਦੇ ਆ ਫੁਹਾਰੇ, ਸਿੰਚਾਈ ਸਾਰੀ ਫੁਹਾਰਿਆਂ ਨਾਲ ਹੁੰਦੀ ਆ ਬਾਬੇ।
ਹੂੰ ਹੂੰ ਆਹ ਦੇ ਲੋ, ਜਿੰਨੀ ਖੇਤੀ ਆ ਉੱਚੇ ਨੀਵੇਂ ਨੇਗੇ।
ਆਹ ਇੱਕ ਚੀਜ਼ ਹੋਰ ਹੈ ਇਹ,
ਦੇਖੋ ਕਣਕ ਬੀਜੀ, ਦੇਖੋ ਤੁਸੀਂ ਉੱਚੀ ਨੀਵੀਂ, ਫੁਹਾਰਿਆਂ ਨਾਲ ਪਾਣੀ ਲੱਗਦਾ ਦੇਖੋ।
ਕਿਉਂਕਿ ਫੁਹਾਰਿਆਂ ਨਾਲ ਪਾਣੀ ਲਾਉਂਦੇ ਤਾਂ ਹੀ ਇਹ ਪੱਧਰ ਨਹੀਂ ਕਰਦੇ ਨਾ ਨਾ ਇਹਨਾਂ ਨੂੰ ਹੈਗਾ ਵੀ ਇੰਚ ਵਧਾਉਣੀ ਹੈ ਘਟਾਉਣੀ ਹੈ।
ਹਾਂ ਬਸ ਸੈਟੀਸਫਾਈ ਨੇ।
ਸਬਰ ਹੀ ਦੇਖ ਯਾਰ ਹਨਾ ਯਾਰ ਬੰਦਿਆਂ ਦਾ ਹੈ।
ਲੈ ਉਹੀ ਗੱਲ, ਖੁਸ਼ ਵੀ ਤਾਂ ਹੀ ਨੇ।
ਆਪਣੇ ਵਾਲੇ ਦਾ ਇਹ ਨਹੀਂ ਪਤਾ ਜਿੱਦੇ ਮਿਣਤੀ ਹੋਣ ਲੱਗ ਜੇ ਜ਼ਮੀਨ ਦੀ ਦਸ ਦਸ ਫੁੱਟ ਬਾਅਦ ਚ, ਹੂੰ ਉਹਦੇ ਪਿੱਛੇ ਵੀ ਕੀ ਪਤਾ ਲੜਾਈ ਹੋ ਜੇ।
ਹਾਂ ਉਹ ਲੜ ਪਏ ਕੋਈ ਮਰ ਜੇ, ਮਰਨ ਮਾਰਨ ਦਾ ਗੱਲਾਂ ਪਹੁੰਚ ਜਾਂਦੀਆਂ।
ਹਾਂ, ਉਰੇ ਕੋਈ ਚਿੰਤਾ ਨਹੀਂ ਹੈਗੀ, ਆਲੇ ਦੁਆਲੇ ਇੰਨੀ ਜਗ੍ਹਾ ਪਈ ਰਹਿੰਦੀ ਆ।
ਸਵਾਦ ਸਵਾਦ ਆਪਣਾ ਟਾਈਮ ਕੱਢੋ, ਆਓ ਇੱਧਰ ਨੂੰ ਬਸ। ਮੁੱਕ ਦੀ ਗੱਲ ਇਹ ਆ ਬਾਬਿਓ। ਆ ਆ ਵਾ ਗਿਆ ਰੜਵਾ।
ਰੜਵਾਰਾ
ਆ ਦੇਖੋ ਇੱਧਰ ਘਰ ਢਾਬਾ ਢੂਬਾ, ਓਏ ਆਹ ਢਾਬਾ ਖੋਲ ਲਿਆ ਨਾ ਇੱਥੇ ਹਨਾ। ਇਹੋ ਜਿਹੀ ਜਗ੍ਹਾ ਤੇ ਢਾਬਾ ਖੋਲਿਆ ਹੋਵੇ ਭਾਵੇਂ ਨਾ ਸਵਾਦ ਆ ਜਮਾ।
ਖੋਲ ਕੇ ਦੇਖੀ,
ਨਾਲੇ ਐਮਪੀ ਦੇ ਵਿੱਚ ਹਰ ਚੀਜ਼ ਪਿਓਰ।
ਲਵੇਰੀ ਪਿੰਡ ਆ ਗਿਆ ਦੇਖੋ, ਛੋਟੇ ਛੋਟੇ ਪਿੰਡ ਜੇ ਆਉਂਦੇ ਨੇ ਹਨਾ।
ਲਵੇਰੀ ਗਾਉਂ, ਲਵੇਰੀ ਦੇ ਨਾਲ ਲਵੇਰੀਆਂ ਬੰਨੀਆਂ ਹੋਈਆਂ ਸੀ, ਲਵੇਰੀਆਂ ਬੰਨੀਆਂ ਹੋਈਆਂ ਲਵੇਰੀ ਦੇ ਨਾਲ।
ਲਵੇਰੀ ਆ ਗਿਆ, ਲਵੇ
ਆ ਦੇਖ, ਆਹ ਕੋਠੀ ਪਾਈ ਹੈ ਕਿਸੇ ਨੇ। ਆਹ ਇੱਥੋਂ ਦਾ ਪੱਕਾ ਤਕੜੀ ਗੱਲਬਾਤ ਆ ਕੋਈ ਸਰਪੰਚ ਸਰ ਨੀਚੇ ਦੁਕਾਨਾਂ ਕਰ ਰੱਖੀਆਂ।
ਨੀਚੇ ਦੁਕਾਨਾਂ ਕੱਟ ਰਹੀਆਂ ਨੇ
ਇਹ ਇੱਥੋਂ ਦਾ ਕੋਈ ਸਰਪੰਚ ਹੋਣਾ ਹੈ। ਆ ਮੈਨੂੰ ਲੱਗਦਾ ਉਹ ਆ ਗਏ ਬਾਬੇ ਉਹੀ। ਇੱਧਰ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਸ਼ਾਇਦ ਉਹੀ ਹੋਵੇ ਇਹ, ਉਹ ਨਹੀਂ ਹੈਗੀ ਮੈਨੂੰ ਲੱਗਦਾ। ਨਾ, ਇਹ ਤਾਂ ਕੋਈ ਹੋਰ ਹੈ। ਇੱਕ ਅਸੀਂ ਇੱਧਰ ਚੀਜ਼ ਨੋਟ ਕਰੀ ਸੀ ਬਾਬੇ, ਇੱਧਰ ਨਾ ਟਾਟਾ ਵਾਲਿਆਂ ਨੇ ਆਪਦੇ ਉਹ ਖੋਲੇ ਹੋਏ ਨੇ ਸਰਵਿਸ ਟਰੱਕਾਂ ਲਈ, ਆਪਦੀਆਂ ਗੱਡੀਆਂ ਲਈ ਗੈਰੇਜ।
ਯਾਰ।
ਅਸੀਂ ਜੇ ਸਾਨੂੰ ਮਿਲੇ ਉਹ ਚੀਜ਼ ਤੁਹਾਨੂੰ ਦਿਖਾਵਾਂਗੇ।
ਆ ਮੱਕੀ ਪਈ ਆ ਦੇਖੋ,
ਦੇਖੋ ਇੱਧਰ ਮੱਕੀ ਸੜਕ ਤੇ ਸੁਕਾਈ ਜਾਂਦੇ ਆ ਪਤੰਦਰ। ਐ ਫਿਰ ਰਾਜ ਇਹਨਾਂ ਦਾ ਆਪਦਾ ਰਾਜ ਆ। ਪੈਟਰੋਲ ਪੰਪ ਦੇਖ, ਪੈਟਰੋਲ ਪੰਪ ਦੇਖ ਲਓ, ਸੁੰਨਾ ਘਾਹ ਹੋਇਆ ਪਿਆ।
ਪੈਟਰੋਲ ਪੰਪ ਤੇ ਮੱਕੀ ਪਈ ਆ।
ਦੇਖੋ ਇੱਧਰ ਮੱਕੀ ਸੜਕ ਤੇ
ਆਹ ਦੇਖੋ ਮੱਕੀ, ਮੱਕੀ ਉਹ ਮੱਕੀ ਚੱਲ ਰਹੀ ਆ, ਐਮਪੀ ਵਾਲੀ ਮੱਕੀ ਆ।
ਐਮਪੀ ਵਾਲੀ ਮੱਕੀ ਹੈ। ਦੇਖੋ ਬਾਬਿਓ, ਆਪਾਂ ਲੰਘੇ। ਚੈੱਕ ਕਰੋ ਬਾਬਿਓ, ਐਮਪੀ ਦਾ ਹਸਪੀਟਲ ਚੈੱਕ ਕਰੋ। ਦੇਖੋ ਇੱਧਰ ਕਿਉਂ ਆਲੇ ਦਾਲੇ ਹੈ ਹੀ ਕੁਝ ਨਹੀਂ ਹੋਰ, ਘਰ ਬਿਲਕੁਲ ਝੋਪੜੀਆਂ 'ਚ ਰਹਿੰਦੇ ਨੇ। ਆ ਇੱਥੇ ਇੱਕ ਅਸੀਂ ਆਉਂਦੇ ਹੋਣੇ ਵੀ ਨੋਟ ਕਰੀ ਸੀ, ਆ ਇੱਕ ਵੱਡੀ ਕੋਠੀ ਹੈ। ਇਹ ਇੱਥੋਂ ਦਾ ਮਤਲਬ ਕੋਈ ਲੈਣ ਲਾਉਣ ਹੀ ਹੋਣਾ, ਕੋਈ ਵੱਡਾ ਤਕੜਾ ਬੰਦਾ ਭੇਜ ਬੰਦਾ ਜਿਹਦੀ ਇਹ ਕੋਠੀ ਹੈਗੀ। ਨਹੀਂ ਇਦਾਂ ਦਾ ਘਰ ਕੋਈ ਨਹੀਂ ਹੈਗਾ ਜਿਹੜਾ ਅਸੀਂ ਦੇਖਿਆ ਹੋਵੇ ਵੀ ਐਡਾ ਵੱਡਾ ਘਰ ਹੋਵੇ। ਪਹਾੜੀਆਂ ਚੈੱਕ ਕਰਾ ਜਾਓ। ਦੇਖੋ ਜੀ ਮਿੱਤਰੋ, ਆਹ ਉਹਦੇ ਮੰਦਿਰ ਬਣਿਆ ਹੋਇਆ। ਇੱਧਰ ਦੇਖੋ, ਆਹ ਦਿਖਾਈ, ਇੱਧਰ ਖਾਲੀ ਹੋਈ ਜਗ੍ਹਾ ਦਿਖਾਓ ਕਿਤੇ ਅਵਾਰਾ ਪਸ਼ੂ। ਉਸ ਅਸੀਂ ਚੀਜ਼ਾਂ ਨੋਟ ਕਰ ਰਹੇ ਸੀ, ਤਾਂ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਦਾ ਪਰਪਸ ਹੀ ਇਹ ਹੈ ਵੀ ਇਹ ਦੇਖੋ ਤੁਸੀਂ ਵੀ ਕਿਤੇ ਕੁਝ ਨਹੀਂ ਹੈਗਾ। ਦੇਖੋ ਉੱਧਰ ਆਹ ਫਿਰਦੀ ਆ ਵੈੜੀ, ਆਪਦੇ ਘਰ ਵਾਲਿਆਂ ਦੀ ਆ, ਬੰਦਾ ਬੈਠਾ।
ਹਾਂ ਬਾਬਿਓ, ਐ ਗੱਲਬਾਤ ਕਿ ਨਾ ਐਮਪੀ ਦੀ
ਪੂਰੀ ਤਰ੍ਹਾਂ ਲੋ ਆ,
ਹੈ ਸ਼ਾਂਤੀ।
ਪੂਰੀ ਸ਼ਾਂਤੀ ਆ। ਦੇਖੋ ਆ ਬੈਲ ਗੱਡੀ ਜਾਂਦੀ ਆ, ਦਿਖਾ।
ਨਰਸਿੰਘਪੁਰ ਚੌਂਹਠ ਕਿਲੋਮੀਟਰ। ਆਹ ਬੈਲ ਗੱਡੀ ਦੇਖੋ ਬਾਬਿਓ, ਬੈਲ ਗੱਡੀ ਚੈੱਕ ਕਰੋ। ਦੇਖੋ ਜੀ ਇੱਧਰ ਆਪਣੇ ਤਾਂ ਉਹ ਸਕੂਟਰਾਂ ਮੋਟਰਸਾਈਕਲਾਂ ਮਗਰ ਪਾ ਲੈਂਦੇ ਨੇ ਹੁਣ। ਮਾਰ ਕੇ ਦਿਖਾਉਣੀ ਸੀ।
ਇੱਥੇ ਬੈਲ ਗੱਡੀਆਂ ਦੀ ਬਹੁਤ ਮਹੱਤਵ ਆ ਬਾਬਾ।
ਹੂੰ
ਮਹਾਰਾਸਟਰ 'ਚ ਵੀ ਇਦਾਂ ਹੀ ਸੀ, ਬੈਲ ਗੱਡੀਆਂ ਬਹੁਤ ਸੀ।
ਦੇਖੋ ਇੱਧਰ ਘਰ।
ਇਹ ਘਰ ਆ ਗਏ ਇਹਨਾਂ ਦੇ।
ਹਾਂ, ਬੈਲ ਗੱਡੀ ਆਪਣੇ ਤਾਂ ਖਤਮ ਹੀ ਕਰਤਾ ਬੈਲ ਗੱਡੀਆਂ ਵਾਲਾ, ਰੇਹੜਿਆਂ ਵਾਲਾ ਕੰਮ। ਉਹ ਸਕੂਟਰਾਂ ਪਿੱਛੇ ਰੇਹੜੀਆਂ ਜਿਹੀਆਂ ਪਾ ਕੇ ਫਿਰੀ ਜਾਂਦੇ ਨੇ। ਕਰੋ ਚੈੱਕ ਬਾਬੂ, ਐ ਸਵਾਦ ਕਿਹੜਾ। ਫਿਰ ਇੱਧਰ ਚੈੱਕ ਕਰੋ ਬਾਬੂ, ਦੇਖੋ ਗੇਟ ਕਿੰਨਾ ਸੋਹਣਾ ਬਣਾਇਆ ਹੋਇਆ। ਦੱਸੋ ਬਈ, ਮਿਲਿਆ ਕੋਈ ਅਵਾਰਾ ਪਸ਼ੂ ਹੈ? ਨਾਲੇ ਦਰਖਤ ਚੈੱਕ ਕਰੋ, ਹੈ ਆਪਣੇ ਪੰਜਾਬ 'ਚ ਇੰਨੇ ਦਰਖਤ? ਸਵਾਦ ਦੇਖੋ, ਪੀਸ ਦੇਖੋ। ਅਸਲ ਗੱਲ ਤਾਂ ਸਾਲਾ ਸ਼ਾਂਤੀ ਹੈ ਕਿਉਂ ਜੱਟਾ ਹੈ?
ਹੂੰ
ਫਰਕ ਤਾਂ ਹੈ ਯਾਰ, ਪੰਜਾਬ ਵਰਗੀ ਚੀਜ਼ ਤਾਂ ਕਿਤੇ ਨਹੀਂ, ਪਰ ਸਾਡੀਆਂ ਸਰਕਾਰਾਂ ਨੇ ਥੋੜਾ ਜਿਹਾ ਕੰਮ ਖਰਾਬ ਕਰਿਆ, ਥੋੜਾ ਨਹੀਂ ਬਹੁਤਾ ਜ਼ਿਆਦਾ ਕੰਮ ਖਰਾਬ ਕਰਿਆ ਹੋਇਆ। ਪੰਜਾਬ ਵਰਗੀ ਧਰਤੀ ਤਾਂ ਕਿਤੇ ਨਹੀਂ। ਢਾਬੇ ਆ ਗਏ ਜੀ। ਸਾਡੇ ਵਾਲਾ ਢਾਬਾ ਪਤਾ ਨਹੀਂ ਕਦੋਂ ਆਊਗਾ, ਸਾਡੇ ਵਾਲਾ ਢਾਬਾ ਪਤਾ ਨਹੀਂ ਕਦੋਂ ਆਊਗਾ ਜੀ, ਜਿਹਦੇ ਤੇ ਅਸੀਂ ਵੇਟ ਕਰ ਰਹੇ ਹਾਂ। ਸਾਢੇ ਗਿਆਰਾਂ ਹੋ ਗਏ, ਭੁੱਖਣ ਭਾਣੇ ਚੱਲੀ ਜਾਂਦੇ ਆ ਵੀ ਉਸੇ ਢਾਬੇ ਤੇ ਜਾ ਕੇ ਰੋਟੀ ਖਾਣੀ ਜਿੱਥੇ ਮੂਸੇ ਵਾਲੇ ਬਾਈ ਦੀ ਫੋਟੋ ਲੱਗੀ ਹੋਈ ਹੈ, ਖਾਲਸਾ ਪੰਜਾਬੀ ਢਾਬਾ।
ਆ ਪਿੰਡ ਆ ਓਏ।
ਦੇਖੋ ਪਿੰਡ ਬਾਬਿਓ, ਝੋਪੜੀਆਂ ਚੈੱਕ ਕਰੋ। ਆ ਕਿੱਧਰ ਤੱਕੀ ਆਉਂਦਾ ਖਸਮਾ ਹੈ? ਦੇਖੋ ਉੱਧਰ ਝੋਪੜੀਆਂ ਵਾਲੇ ਘਰ ਐਮਪੀ ਦੇ। ਆ ਦਿਖਾ, ਆਹ ਦੇਖੋ ਡੰਗਰ ਨੇ, ਉਹਨਾਂ ਦੇ ਘਰਦਿਆਂ ਦੇ ਡੰਗਰ ਨੇ। ਉਹ ਝੋਪੜੀਆਂ ਚੈੱਕ ਕਰੋ ਬਾਬੇ, ਰੋਡ ਮਲਾਈ ਵਰਗੇ ਨੇ ਹਨਾ।
ਹੂੰ
ਰੋਡ ਤਾਂ ਆਪਣੇ ਵੀ ਤਕੜੇ ਨੇ, ਪਰ ਉਹਨਾਂ ਤੇ ਗੱਡੀ ਐ ਸਮੂਥ ਨਹੀਂ ਚੱਲਦੀ ਜਿਵੇਂ ਉਰੇ ਚੱਲਦੀ ਨੇ। ਆਹ ਬਾਬੇ, ਉਹ ਫਿਲਮਾਂ 'ਚ ਦੇਖੇ ਨੇ ਨਾ ਘਰ ਝੋਪੜੀਆਂ ਵਾਲੇ ਦੇ ਕੱਚੇ ਘਰ ਬਾਬੇ, ਮਿੱਟੀ ਲਿਪੀ ਹੋਏ। ਦੇਖੋ ਜੀ, ਨਰਸਿੰਘਪੁਰ ਬਾਹਠ ਕਿਲੋਮੀਟਰ ਰਹਿ ਗਿਆ ਸਾਰਾ ਹੀ। ਬਾਬੇ ਕਿੰਨੀ ਆਬਾਦੀ ਘੱਟ ਆ ਨਾ ਇੱਧਰ, ਵੱਡਾ ਹੀ ਵਾਲਾ ਜਾਂਦੇ ਸਾਰੇ ਦਾ ਸਾਰਾ ਖਾਲੀ ਪਿਆ
ਵਾਲਾ
ਹਨਾ। ਸਵਾਦ ਸਵਾਦ ਸਵਾਦ, ਸਕੂਨ।
ਇੱਕ ਛੱਤਾਂ ਕੈਨੇਡਾ ਵਾਂਗੂ ਬਣੀਆਂ ਹੋਈਆਂ ਸਾਰੀਆਂ ਬਾਹਰਲੇ।
ਦੇਖੋ ਹੈਂ, ਬਾਹਰਲੀਆਂ ਸੜਕਾਂ ਨੇ, ਹਾਂ ਐਂ ਲੱਗਦਾ ਬਾਹਰ ਮਿੱਤਰੋ, ਪਹਾੜੀ ਇਲਾਕਾ ਸਾਰਾ ਲੰਘ ਕੇ ਪਹੁੰਚ ਗਏ ਐਮਪੀ ਦਾ ਢਾਬਾ। ਚੈੱਕ ਕਰੋ, ਦੇਖੋ ਇੱਧਰ ਉਹ ਆਪਣੇ ਪੰਜਾਬੀ ਦੀਆਂ ਕੰਬਾਈਨਾਂ ਖੜੀਆਂ ਨੇ, ਜਿਹੜੇ ਐਮਪੀ ਦੇ ਵਿੱਚ ਮਸ਼ੀਨਾਂ ਲੈ ਕੇ ਆਏ ਹੋਏ ਨੇ ਪਤੰਦਰ। ਕਰੋ ਚੈੱਕ, ਐਮਪੀ ਦੇ ਢਾਬੇ ਦੇਖੋ ਇੱਧਰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਵੀ ਢਾਬਾ ਤਾਂ ਚਾਰ ਸੌ ਕਿਲੋਮੀਟਰ ਪਿੱਛੇ ਲੰਘ ਗਿਆ ਸੀ, ਆਪਾਂ ਅੱਗੇ ਰੁਕ।
ਬਾਅਦ ਘਾਟ ਚ ਪਤਾ ਹੀ ਨਹੀਂ ਲੱਗਿਆ, ਅਸੀਂ ਮੂਸੇ ਵਾਲੇ ਦਾ ਢਾਬਾ ਲੱਭਦੇ ਫਿਰਦੇ, ਮੂਸੇ ਵਾਲੇ ਬਾਈ ਦਾ ਢਾਬਾ ਕਿੱਥੇ ਆ ਉਹ?
ਹੋਰ ਤੁਹਾਨੂੰ ਨਹੀਂ ਪਤਾ ਲੱਗਿਆ, ਮੈਂ ਤਾਂ ਸੋਇਆ ਪਿਆ ਸੀ।
ਹੈਂ? ਹਾਂ, ਮੈਂ ਥੋੜਾ ਜਿਹਾ ਤਾਪਮਾਨ ਜ਼ਿਆਦਾ ਹੋ ਗਿਆ ਸੀਗਾ।
ਮੈਂ ਰੈਸਟ ਤੇ ਸੀ, ਆਹ ਮਨ ਜ਼ਿਆਦੇ ਹੋ ਗਿਆ ਸੀ, ਇਸ ਕਰਕੇ ਹੁਣ ਤਕਰੀਬਨ
ਹਾਂ ਬਿਲਕੁਲ।
ਤਰੀਕ ਪੰਦਰਾਂ ਬਾਰਾਂ ਅੜਤਾਲੀ ਹੋ ਗਏ।
ਬਾਕੀ ਪੰਦਰਾਂ ਤਰੀਕ ਆ, ਪਹਾੜੀ ਇਲਾਕਾ ਸਾਰਾ ਕ੍ਰਾਸ ਕਰਤਾ ਸੀ। ਹੁਣ ਅਸੀਂ ਖੜੇ ਤਾਂ ਐਮਪੀ ਦੇ ਵਿੱਚ ਹੀ ਆ, ਬਸ ਇੱਥੋਂ ਚਾਰ ਸੌ ਕਿਲੋਮੀਟਰ ਰਹਿ ਗਿਆ ਸਾਰਾ। ਕੀ ਦੀ ਜਗ੍ਹਾ ਭੁੱਲ ਗਿਆ, ਗਵਾਲੀਅਰ ਚਾਰ ਸੌ ਕਿਲੋਮੀਟਰ ਰਹਿ ਗਿਆ।
ਗਵਾਲੀਅਰ।
ਬਾਕੀ ਉੱਥੇ ਜਿਵੇਂ ਜਿਵੇਂ ਹੋਈ ਜਾਵੇ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਈ ਚੱਲਾਂਗੇ। Thank you.